ਹਾਏ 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 ਮੇਰੇ ਬਾਲੂ, ਮੈਂ ਕਿੱਦਾਂ ਕੁੜੀਆਂ ਪਾਲੂ? ਮੈਂ ਕੁੜੀਆਂ ਕਿੱਦਾਂ ਪਾਲੂ? ਫਿਰ ਮੈਂ ਕਿੱਦਾਂ ਪਾਲੂ? ਫਿਰ ਮੈਂ ਵੇਖਿਆ ਫਿਰ ਮੈਂ ਮਰ ਜਾਵਾਂ। ਹਾਏ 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 ਰੱਬਾ, ਮੇਰੀਆਂ ਧੀਆਂ ਕਿੱਦਾਂ ਪਲ ਗਈਆਂ? ਬੱਚੀਆਂ ਦਾ ਪਿਓ ਚਾਹੀਦਾ ਮੈਨੂੰ। ਹਾਏ ਹਾਏ, ਕੋਈ ਸਾਰ ਨਹੀਂ ਲਈ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਨਾ?
ਅੱਜ ਸੋ ਸਤਾਰਾਂ ਦਿਨ ਹੋ ਗਏ। ਆਏ Bhagwant Mann ਕਿੱਥੇ ਉੱਜੜ ਗਿਆ ਵਾ? ਗਰੀਬਾਂ ਦਾ ਹੈ ਨੀ ਜੇ, ਆਏ ਗਰੀਬਾਂ ਦਾ ਹੈ ਨੀ ਜੇ, ਓਏ ਤਗੜਿਆਂ ਦਾ ਜੇ, ਓ ਤਗੜਿਆਂ ਦਾ ਜੇ। ਉਹਨੇ ਸਤਾਰਾਂ ਦਿਨ ਹੋ ਗਏ ਨਹੀਂ ਵੇਖਿਆ ਵੀ ਉਹਦੀਆਂ ਬੱਚੀਆਂ ਰੋਟੀ ਖਾਂਦੀ ਆ, ਉਹਦੀਆਂ ਬੱਚੀਆਂ ਭੁੱਖੀਆਂ ਵਾ। ਓਏ ਪਾਣੀ ਨਹੀਂ ਆਇਆ ਓਏ, ਸਾਰਾ ਦਿਨ ਕੋਈ ਸਰਕਾਰੀ ਨਹੀਂ ਆਇਆ, ਅਫਸਰ ਨਹੀਂ ਆਇਆ। ਆਏ ਮੇਰੀਆਂ ਦੋ ਧੀਆਂ, ਆਏ ਆਏ ਮੈਂ ਕਿੱਦਾਂ ਪਾਲੂੰਗੀ? ਉਹ ਲਿਆ ਕੇ ਦਿੰਦਾ ਹੀ ਖਾਂਦੇ ਆ, ਹੁਣ ਕੌਣ ਲਿਆ ਕੇ ਦਊਗਾ ਬੱਚਿਆਂ ਨੂੰ? ਮੇਰੀਆਂ ਬੱਚੀਆਂ ਦੀ ਰੀਝਾਂ ਕੌਣ ਪੂਰੀਆਂ ਕਰੂ? ਆਏ ਮੇਰੀਆਂ ਨੇ ਬੱਚੀਆਂ ਨੂੰ ਕੌਣ ਬਣਾਊ? ਮੇਰੀਆਂ ਦੋ ਬੱਚੀਆਂ ਵਾ।
ਮੇਰਾ ਨਾਮ ਪ੍ਰਗਟ ਸਿੰਘ ਚੀਮਾ ਹੈ ਜੀ। ਮੇਰੇ ਚਾਚਾ ਜੀ ਦਾ ਲੜਕਾ ਸੀਗਾ ਔਰ ਇੱਕ ਤਾਂ ਪਰਮਾਤਮਾ ਨੇ ਬਹੁਤ ਵੱਡਾ ਘਾਣ ਕੀਤਾ ਔਰ ਇੱਕ ਛੋਟੀਆਂ ਛੋਟੀਆਂ ਦੋ ਬੱਚੀਆਂ ਉਹਨਾਂ ਦੀਆਂ। ਪਰਿਵਾਰ ਔਰ ਕੰਪਨੀ ਵਾਲਿਆਂ ਵੀ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਸਰਕਾਰ ਹੀ ਡੀਸੀ ਸਾਹਿਬ ਤੱਕ ਕਈ ਇੱਕ ਅਪਰੋਚ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਸਿਰਫ ਇੱਕ ਹੀ ਮੈਸੇਜ ਦਿੱਤਾ ਗਿਆ ਕਿ ਸਾਡੇ ਕੋਲ ਸਾਨੂੰ ਕੋਈ ਹੱਲੇ ਸਰਕਾਰ ਵੱਲੋਂ ਜਾਂ ਪੰਜਾਬ ਗਵਰਨਮੈਂਟ ਵੱਲੋਂ ਜਾਂ ਉਧਰ ਵੱਲੋਂ ਕੋਈ ਅਲਟੀਮੇਟਮ ਨਹੀਂ ਆਇਆ, ਉਸ ਤੋਂ ਬਾਅਦ ਹੀ ਕੁਝ ਹੋ ਪਾਏਗਾ। ਸਾਡੀ ਸਿਰਫ ਇਹੀ ਅਪੀਲ ਹੈ ਕਿ ਛੋਟੀਆਂ ਛੋਟੀਆਂ ਦੋ ਬੱਚੀਆਂ ਵਾ, ਉਹਨਾਂ ਅਹ, ਮਾਤਾ ਜੀ ਨੇ ਔਰ ਉਹਨਾਂ ਦੀ ਵਾਈਫ ਹੈ, ਇਹਨਾਂ ਘਰ ਦੇ ਵਿੱਚ ਕੋਈ ਵੀ ਬੰਦਾ ਕਮਾਉਣ ਵਾਲਾ ਨਹੀਂ ਹੈਗਾ। ਇਹ ਪੁਰਜ਼ੋਰ ਅਪੀਲ ਹੈ ਸਾਡੀ ਸਾਰੇ ਪਿੰਡ ਵੱਲੋਂ ਕਿ ਇਹਨਾਂ ਦਾ ਕੁਛ ਨਾ ਕੁਛ ਕੁਛ ਨਾ ਕੁਛ ਇਹਨਾਂ ਨੂੰ ਜ਼ਰੂਰ ਬੈਨੀਫਿਟ ਦਿੱਤਾ ਜਾਵੇ।
ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਗੁਰਪ੍ਰੀਤ ਸਿੰਘ ਵਾਲੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੇ ਔਰ ਕਿੰਨੇ ਦਿਨ ਤੋਂ ਲਗਾਤਾਰ ਤੁਸੀਂ ਉੱਥੇ ਟੀਮਾਂ ਵੀ ਭੇਜੀਆਂ ਸੀ ਆਪਣੀਆਂ?
ਕੋਈ ਗੱਲ ਇਹ ਆ ਵੀ ਅੱਜ ਪੰਦਰਾਂ ਸੋਲਾਂ ਦਿਨ ਤੋਂ ਉੱਤੇ ਹੋ ਗਏ ਜੀ, ਸਾਡੇ ਪਿੰਡ ਦੇ ਵਿੱਚ ਬਹੁਤ ਮਾੜਾ ਇਹ ਹਾਦਸਾ ਹੋਇਆ ਵਾ। ਗੁਰਪ੍ਰੀਤ ਸਿੰਘ ਦੋ ਧੀਆਂ ਦਾ ਬਾਪ ਸੀ ਤੇ ਉਹਦਾ ਸਿਰ ਤੇ ਸਾਇਆ ਨਹੀਂ ਆ, ਮਾਂ ਉਹਦੀ ਉੱਦਾਂ ਵਿਧਵਾ ਹਿਸਾਬ ਨਾਲ, ਤੇ ਵੇਖੋ ਉਹੀ ਕਮਾਉਣ ਦਾ ਇੱਕ ਹੈਗਾ ਸੀ ਮੁੰਡਾ, ਬਹੁਤ ਨੇਕ ਸੀ ਤੇ ਰੋਜੀ ਰੋਟੀ ਲਈ ਵੀਹ ਸਾਲ ਤੋਂ ਲਗਾਤਾਰ ਉੱਥੇ ਜਿਹੜਾ ਕੰਮ ਕਰ ਰਿਹਾ ਸੀ। ਪਿਛਲੇ ਪੰਦਰਾਂ ਸੋਲਾਂ ਦਿਨ ਤੋਂ ਉਹ ਖੱਡ ਦੇ ਵਿੱਚ ਫਸਿਆ ਸੀ। ਉਹ ਅੱਜ ਹੁਣ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ ਆ ਤੇ ਜਿਹੜੀ ਉਹ ਲਾਸ਼ ਉਹ ਆ ਰਹੀ ਆ ਉੱਥੋਂ। ਤੇ ਸਾਡੇ ਪਿੰਡ ਤੇ ਬਹੁਤ ਵੱਡਾ ਇਹ ਜਿਹੜਾ ਅੱਜ ਘਟਨਾਕ੍ਰਮ ਹੋਇਆ ਵਾ। ਮੈਂ ਤੁਹਾਡੇ ਮਾਧਿਅਮ ਬੇਨਤੀ ਕਰਨੀ ਚਾਹੁੰਦਾ ਵੀ ਜੇ ਪੰਦਰਾਂ ਸੋਲਾਂ ਦਿਨ ਕਿਸੇ ਨੇ ਸਾਡੀ ਸਾਰ ਨਹੀਂ ਲਈ, ਮੈਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਕਮ ਸੇ ਕਮ ਇੰਨੀ ਮਾੜੀ ਹਾਲਾਤ ਹੈ ਇਸ ਪਰਿਵਾਰ ਦੀ, ਗਰੀਬ ਪਰਿਵਾਰ ਆ, ਤੇ ਇਹਨੂੰ ਮਾਲੀ ਮਦਦ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇ। ਮੈਂ ਬੇਨਤੀ ਕਰੂੰਗਾ ਵੀ ਘੱਟੋ ਘੱਟ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉਹਨਾਂ ਦਾ ਮਤਲਬ ਰੋਜ਼ਗਾਰ ਚੱਲੇ, ਜਿਹੜਾ ਕਮ ਸੇ ਕਮ ਇੱਕ ਕਰੋੜ ਰੁਪਈਆ ਸਹਾਇਤਾ ਤੇ ਕੀਤੀ ਜਾਣੀ ਚਾਹੀਦੀ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਆਪਣੀ ਮਿਹਨਤ ਲਈ ਕਿੱਡੇ ਦੂਰ ਵਿਚਾਰਾ ਇਹ ਗਿਆ ਸੀ ਪ੍ਰਦੇਸ਼ਾਂ ਦੇ ਵਿੱਚ ਵਿਚਾਰਾ ਕੰਮ ਕਰਨ ਲਈ, ਤੇ ਤਾਂ ਕੋਈ ਇਹਦੀ ਮਦਦ ਪੈਨਸ਼ਨ ਲੱਗੇ, ਕੋਈ ਇਹਦਾ ਘਰ ਦਾ ਰੋਜੀ ਰੋਟੀ ਚੱਲ ਸਕੇ, ਕਿਉਂਕਿ ਕਮਾਉਣ ਵਾਲਾ ਕੋਈ ਹੈ ਹੀ ਨਹੀਂ ਸੀ। ਤੇ ਬਹੁਤ ਮਾੜੀ ਘਟਨਾ ਹੋਈ ਹੈ, ਜਿਹੜਾ ਸਾਡਾ ਪਿੰਡ ਅੱਜ ਪੰਦਰਾਂ ਸੋਲਾਂ ਦਿਨ ਰੋ ਰੋ ਕੇ ਬੁਰਾ ਹਾਲ ਹੋਇਆ, ਸਾਡੀ ਕਿਸੇ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ।